ਚਲਾਓ ਯਾਰ, ਕਰੋ ਬੰਦ ਗੇਟ।
ਸਰਕਾਰੀ ਹੈਗੀ ਹੈ।
ਭਾਜੀ, ਉਹਨੂੰ ਪੁੱਛੋ ਸਾਡੇ ਕੋਲ ਲਾਇਸੈਂਸ ਹੈ, ਗੱਡੀ ਨਹੀਂ ਚਲਾ ਸਕਦੇ।
ਨਹੀਂ ਨਹੀਂ, ਦੱਸੋ ਤੁਸੀਂ ਬਿਨਾਂ ਲਾਇਸੈਂਸ ਤੋਂ ਗੱਡੀ ਕਿਵੇਂ ਚਲਾ ਸਕਦੇ ਹੋ?
ਆਹੋ, ਕੋਈ ਗੱਲ ਨਹੀਂ ਭਾਜੀ, ਪਹਿਲੇ ਇਹਦਾ ਚਲਾਨ ਕੱਟੋ, ਇਹਦੇ ਕੋਲ ਕਾਗਜ਼ ਨਹੀਂ ਗਏ।
ਡਾਕੂਮੈਂਟ ਪੂਰੇ ਆ, ਤੂੰ ਪਹਿਲਾਂ ਇਹਦਾ ਚਲਾਨ ਕੱਟੋ, ਇਹਦਾ ਚਲਾਨ ਕੱਟੋ ਭਾਜੀ,
ਆਇਓ ਥੱਲੇ ਆਇਓ।
ਮੇਰੇ ਮੇਰੇ
ਆਓ ਪਹਿਲਾਂ।
ਲਿਆ ਉਹਨਾਂ ਦਾ ਕੈਮਰਾ ਲੈ ਕੇ ਆਓ, ਆਈਡੀਆ ਲੈ ਕੇ ਆਓ।
ਜਿਹੜੀ ਗੱਡੀ ਤੁਸੀਂ ਬੈਠੇ ਹੋ।
ਆਹੋ, ਐਵੇਂ ਜਦੋਂ ਕਹਿ ਦਿੰਦਾ ਵਾ, ਗੱਲ ਕਰੀ ਆ।
ਆ ਤੈਨੂੰ ਮੈਂ ਕਹੀ ਜਾਂਦਾ ਨਾ, ਤੂੰ ਗਾੜੀ ਬੰਦਾ ਵੇਲਿਆ ਕਰੋ ਯਾਰ, ਕਿਹੜਾ ਹੁੰਦਾ ਸਾਗਰ ਭਾ ਸਰਕਾਰੀ ਨੰਬਰ।
ਬੜੇ ਨਵਾਬ ਬਣੇ ਤੁਸੀਂ। ਇੱਕ ਟੋਚਨ ਪਾਉਣ ਵਾਲੇ ਗੱਡੀ ਨੂੰ ਇੱਥੇ ਮੌਕੇ ਟ੍ਰੈਫਿਕ ਕੰਟਰੋਲ ਤੇ ਲਿਖਿਆ ਸਭ ਤੋਂ ਪਹਿਲੇ ਸਰਕਾਰੀ ਪਲੇਟ ਦੇਖ ਸਕਦੇ ਹੋ ਤੇ ਬਾਕੀ ਕਿਸੇ ਨੂੰ ਕੋਈ ਗੱਲਬਾਤ ਨਹੀਂ ਆ।
ਇਹ ਧੱਕੇਸ਼ਾਹੀ ਵੇਖ ਲਓ, ਧੱਕੇਸ਼ਾਹੀ ਹੋ ਰਹੀ ਹੈ।
ਇਹ ਵੀਰ ਕੋ ਅਸੀਂ ਪੁੱਛਦੇ ਆ ਵੀ ਜੀ ਤੁਹਾਡੇ ਲਾਇਸੈਂਸ, ਗੱਡੀ ਦੇ ਕਾਗਜ਼ ਦਿਖਾ ਦਿਓ ਜਰਾ, ਪੁਲਿਸ ਮੁਲਾਜ਼ਮ ਵਿੱਚ ਬੈਠੇ ਨੇ।
ਮੇਰੇ ਡਾਕੂਮੈਂਟ ਉੱਥੇ ਜਮ੍ਹਾਂ ਹੋਏ ਆ।
ਉੱਥੇ ਕਹੇ ਉੱਥੇ ਹੀ ਕਰਦੇ ਭਾਜੀ ਤੁਹਾਡੇ ਭਾਈ ਠੇਕੇਦਾਰ ਦਾ ਨਾਮ ਬੋਲੋ, ਠੇਕੇਦਾਰ।
ਸਰ, ਇਹ ਤਾਂ ਠੇਕੇਦਾਰਾਂ ਨੂੰ ਪਤਾ ਹੋਇਆ। ਸਰ, ਮੈਂ ਹੁਣ
ਭਾਜੀ, ਗੱਡੀ ਬੰਦ ਕਰਕੇ ਥੱਲੇ ਆਓ, ਆਪਾਂ ਕਾਰਵਾਈ ਕਰਾਣੀ ਤੁਹਾਡੇ ਤੇ। ਉਹ ਵੀਰ ਹੋਣੇ ਪਿਛਲੇ ਬੈਠੇ, ਉਹਨਾਂ ਨਾਲ ਵੀ ਗੱਲ ਕਰ ਲੈਣੀ।
ਨਹੀਂ ਨਹੀਂ, ਗੱਡਾ ਨੰਬਰ ਤੇ ਬੈਠੇ ਆ, ਵਰਦੀ ਚ ਹੈਗੇ ਆ, ਮਤਲਬ ਨਾ ਇਹਨਾਂ ਦੇ ਨੰਬਰ ਪਲੇਟ ਸਹੀ ਲੱਗੀ ਏ ਤੇ ਨਾ ਇਹਨਾਂ ਦੀ ਸਰਕਾਰੀ ਨੰਬਰ ਪਲੇਟ ਹੈ। ਇੱਕ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਇਸ ਵੀਰ ਕੋ ਵੀ ਮੈਨੂੰ ਇੱਕ ਹਜ਼ਾਰ ਰੁਪਇਆ ਦੇ ਦਿਓ।
ਹੂੰ
ਇੱਕ ਹਜ਼ਾਰ ਰੁਪਇਆ ਦੇ ਕੇ ਮਤਲਬ ਆਪਾਂ ਪੈਸੇ ਲੈਣ ਵੀ
ਅੱਛਾ, ਮੈਂ ਬਣਾਈ ਜਾਵਾਂ। ਉਹ ਲਾਤੀ।
ਹਾਂ ਵੀਰ ਜੀ, ਥੋੜਾ ਜਿਹਾ ਨਾ, ਇਹ ਗੱਡੀ ਜਿਹੜੀ ਜੀ ਤੁਸੀਂ ਬੈਠੇ ਜੇ, ਉਹਦੇ ਕਾਗਜ਼, ਉਹਦੀ ਨੰਬਰ
ਇਹ ਬਿਨਾਂ ਲਾਇਸੈਂਸ ਤੋਂ ਗੱਡੀ ਕਿਉਂ ਚਲਾ ਰਹੇ?
ਆ ਹੈਡਫੋਨ ਆ ਫੜ ਯਾਰ, ਰਿਕਾਰਡਿੰਗ ਲਾ।
ਪਲੇਟ ਉਹ ਹੈਗੀ ਨਹੀਂ ਹੈ ਤੇ ਤੁਸੀਂ ਬਾਕੀ ਜਿਹੜਾ ਲੋਕਾਂ ਨੂੰ ਕਾਨੂੰਨ ਸਿਖਾਉਂਦੇ ਪਏ ਜੇ, ਆਪ ਦਾ ਪਾਲਣ ਕੀਤਾ ਥੋੜੇ ਨਾਲ ਇੱਧਰ ਦੱਸ ਦਿਓ ਜਰਾ, ਆਜੋ ਬਾਹਰ।
ਵਿੱਚ।
ਕਾਗਜ਼ ਨਹੀਂਗਾ, ਲਾਇਸੈਂਸ ਨਹੀਂਗਾ ਗੱਡੀ ਦੀ।
ਜੋ ਡਰਾਈਵਰ ਸਾਹਿਬ ਕਹਿਣ ਡਰਾਈਵਰ ਸਾਹਿਬ ਕਹਿਣ ਜਮ੍ਹਾਂ ਹੋਏ ਆ।
ਉਹ ਪਲੇਟ ਭਾਜੀ, ਪਲੇਟਾਂ ਥੋੜੀ ਘਰ ਰਹਿ ਗਈਆਂ, ਪਲੇਟਾਂ ਥੋੜੀ ਘਰ ਰਹਿ ਲਈਆਂ।
ਡਰਾਈਵਰ ਸਾਹਿਬ ਨੂੰ ਜਾਂ ਉਹਨਾਂ ਨੂੰ ਪੁੱਛ, ਉਹ ਤਾਂ ਉਹਨਾਂ ਨੂੰ ਪੁੱਛ।
ਪਲੇਟਾਂ ਵੇਖੋ ਬਾਹਰ ਆ ਕੇ, ਲੱਗੀਆਂ ਹੀ ਨਹੀਂ ਆ, ਪਲੇਟਾਂ ਹੀ ਨਹੀਂ ਲੱਗੀਆਂ।
ਹਾਂਜੀ, ਡਿਊਟੀ ਲੱਗੀ, ਅਸੀਂ ਆਏ ਡਿਊਟੀ ਤੇ, ਆਏ ਡਿਊਟੀ ਕਰ ਰਹੇ ਜੀ, ਆਏ ਡਿਊਟੀ ਕਰ ਰਹੇ ਜੀ।
ਕੀ ਨਾਮ ਹੈ ਤੁਹਾਡਾ? ਨਾਮ ਦਿਖਾ ਦਿਓ। ਰਸ਼ਪਾਲ ਸਿੰਘ ਜੀ।
ਹਾਂਜੀ,
ਰਸ਼ਪਾਲ ਸਿੰਘ ਜੀ, ਕਿੰਨੀ ਦੇਰ ਤੋਂ ਡਿਊਟੀ ਨਿਭਾ ਰਹੇ ਜੀ?
ਅੱਜ ਜਦੋਂ ਲੱਗਦੀ ਇੱਕ ਦੋ ਦਿਨ ਲੱਗਦੀ ਆ, ਬਦਲ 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 ਕੇ ਲੱਗਦੀ ਆ ਗੱਡੀ ਤੇ।
ਕਿੰਨੀ ਦੇਰ ਹੋ ਗਈ ਹੈ, ਯਾਨੀ ਕਿ ਕਿੰਨੇ ਸਾਲ ਹੋ ਗਏ ਤੁਹਾਨੂੰ ਡਿਊਟੀ ਕਰਦੇ ਨੂੰ?
ਨਹੀਂ ਨਹੀਂ, ਤੁਹਾਨੂੰ ਟ੍ਰੈਫਿਕ 'ਚ ਨੌਕਰੀ ਕਰਦੇ ਕਿੰਨਾ?
ਉਹ ਭਾਈ, ਸਾਲ ਕਿੰਨੇ ਹੋ ਗਏ ਤੁਹਾਨੂੰ ਨੌਕਰੀ ਕਰਦੇ ਆ?
ਨੌਕਰੀ ਕਰਦੇ ਸਤਾਈ ਅਠਾਈ ਸਾਲ ਹੋ ਗਏ।
ਸਤਾਈ ਅਠਾਈ ਸਾਲ। ਤੁਹਾਨੂੰ ਐ ਨਹੀਂ ਪਤਾ ਲੱਗਾ ਕਿ ਆਪਾਂ ਜਿਹੜੀ ਗੱਡੀ 'ਚ ਬੈਠੇ ਆ ਉਹਦੇ ਕਾਗਜ਼ ਪੂਰੇ ਨਹੀਂ ਹੈਗੇ ਤਾਂ ਆਪਾਂ ਲੋਕਾਂ ਦੇ ਚੈੱਕ ਕਰਦੇ ਪਏ ਆ?
ਕਾਗਜ਼ ਕੇ ਇਹਨਾਂ ਕੋਲ ਹੈਗੇ, ਜਮ੍ਹਾਂ ਕਰਾਏ ਇਹਨਾਂ ਉਹਨਾਂ ਨੂੰ ਪੁ- ਉਹਨਾਂ ਨੂੰ ਪੁੱਛ, ਉਹਨਾਂ ਨੂੰ ਪੁੱਛੋ।
ਉਹ ਭਾਜੀ ਦੋ ਨਾ ਕਿੱਥੇ ਆ? ਲੋਕਾਂ ਕੋ ਮੰਗਦੇ ਨਾ, ਆਪਾਂ ਲੋਕਾਂ ਕੋ ਮੰਗਦੇ ਨਾ, ਤੁਸੀਂ ਆਪਣੇ ਕੋਲ ਨਹੀਂ ਦਿਖਾਉਂਦੇ ਪਏ।
ਮੇਰੀ ਗੱਡੀ ਨਹੀਂ, ਮੈਂ ਜਦੋਂ ਉਹਨਾਂ ਨੂੰ ਪੁੱਛੋ।
ਅਤੇ ਮੰਗੋ ਨਾ ਫਿਰ, ਤੁਹਾਡੇ ਲਾਗੇ ਬੈਠੇ ਆ।
ਤੁਸੀਂ ਮੰਗੋ ਨਾ ਉਹਨਾਂ ਕੋ ਕਾਗਜ਼।
ਇਹਨਾਂ ਨੇ ਰੱਖੇ ਆ, ਜਮ੍ਹਾਂ ਜਮ੍ਹਾਂ ਕਰਾਇਆ।
ਭਾਜੀ, ਤੁਸੀਂ ਬੈਠੇ ਜੇ ਵਿੱਚ, ਦੱਸੋ ਕਾਗਜ਼ ਕਿੱਥੇ ਨੇ?
ਦੱਸ।
ਓਏ, ਉੱਥੇ ਦਫ਼ਤਰੇ ਜਮ੍ਹਾਂ ਹੋਏ ਆ ਯਾਰ।
ਭਾਜੀ, ਨੰਬਰ ਪਲੇਟ ਤੇ ਉਹ ਵੀ ਜਮਾ ਹੋਈ ਆ।
ਪਰ ਉਹ ਤਾਂ ਸਰ ਠੇਕੇਦਾਰਾਂ ਨੂੰ ਪਤਾ ਹੈਗਾ।
ਭਾਜੀ, ਕਿਉਂ ਨਹੀਂ ਲੱਗੀ ਨੰਬਰ ਪਲੇਟ?
ਮੈਂ ਮੈਂ ਤੇ ਜਸਟ ਤਨਖਾਹ ਤੇ ਮੈਂ ਡਰਾਈਵਰੀ ਕਰਦਾ ਪਿਆ, ਮੈਨੂੰ ਉਹਨਾਂ ਦੇ ਵੀ ਪਲੇਟਾਂ।
ਆ ਜਾ, ਦੱਸ ਦਿਓ ਆਪਣਾ।
ਤੁਸੀਂ ਕਹਿ ਦੋ ਨੰਬਰ ਪਲੇਟ ਆਪਣੇ ਕਾਗਜ਼ ਨਹੀਂ ਹੈਗੇ, ਜਿਹੜੀ ਗੱਡੀ 'ਚ ਬੈਠੇ
ਯਾਰ ਵੇਖੋ
ਭਰਾ ਜੇ ਤੁਸੀਂ।
ਉਹਦੀ ਪਲੇਟ ਨਹੀਂ ਹੈਗੀ।
ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੰਦ ਕਰੇ, ਇੱਕ ਮਿੰਟ, ਇੱਕ ਮਿੰਟ ਕਰੀ ਬੰਦ ਮੇਰੇ, ਇੱਕ ਮਿੰਟ ਗਲਤ।
ਹਾਂਜੀ ਹਾਂ, ਚੱਲਣ ਦੇ। ਹਾਂਜੀ ਹਾਂਜੀ, ਦੱਸੋ, ਬੋਲੋ ਬੋਲੋ। ਨਹੀਂ ਨਹੀਂ, ਆਪਣੇ ਕੋ ਕਾਗਜ਼ ਪੱਤਰ ਹੈਗੇ ਗੱਡੀ ਦੇ ਸਾਰੇ?
ਗੱਡੀ ਦੇ ਜਿਹੜੇ ਜਿਨ੍ਹਾਂ ਦੇ ਜਿਹੜੇ ਮਾਲਕ ਆ ਨਾ, ਗੱਡੀ ਦੇ ਓਨਰ ਆ, ਉਹਨਾਂ ਕੋਲ ਕਾਗਜ਼ ਦੇ ਹੈਗੇ ਆ।
ਅੱਛਾ ਜੀ,
ਮੈਂ ਤੇ ਸਿਰਫ ਆਪਣੀ ਤਨਖਾਹ ਦੇ ਕੰਮ ਕਰ ਰਿਹਾ, ਡ- ਡਰਾਈਵਰੀ ਬੱਸ ਕਰ ਰਿਹਾ। ਹੁਣ ਮੈਨੂੰ ਇਸ ਮਸਲੇ ਦੇ ਬਾਰੇ ਨਹੀਂ ਨਾ ਪਤਾ।
ਅੱਛਾ।
ਈਵਨ ਮੇਰੇ ਵੀ ਜਿਹੜੇ ਡਾਕੂਮੈਂਟ ਉਹ ਵੀ ਦਫ਼ਤਰੇ ਜਮ੍ਹਾਂ ਹੋਏ ਆ ਵੀ ਕੱਲ੍ਹ ਨੂੰ ਕੋਈ।
ਸਰ, ਤੁਸੀਂ ਟ੍ਰੈਫਿਕ ਦੀ ਗੱਡੀ ਚਲਾਉਂਦੇ ਜੇ, ਤੁਹਾਨੂੰ ਪਤਾ ਕਿ ਨੰਬਰ ਪਲੇਟ ਹੋਣੀ ਬੜੀ ਜ਼ਰੂਰੀ ਆ।
ਸਰ, ਮੈਂ ਕਾਫੀ ਵਾਰ ਕਹਿ ਚੁੱਕਾ ਉਹਨਾਂ ਨੂੰ, ਠੇਕੇਦਾਰ ਨੂੰ ਕਹਿ ਚੁੱਕਾ, ਪਰ ਹੁਣ ਅ- ਅਗਲਿਆਂ ਦੀ ਉਹਨਾਂ ਦੀ ਹੈਗੀ ਆ।
ਕੀ ਮਾਲਕਾਂ ਦਾ ਨਾਮ?
ਅਪਲਾਈ ਕੀਤੀ ਹੋਈ ਆ, ਪੰਜਾਬ ਦਾ ਨੰਬਰ ਅਪਲਾਈ ਕੀਤਾ ਹੋਇਆ ਉਹਨਾਂ ਨੇ। ਬਸ ਵੀ ਉਹ ਮੈਨੂੰ ਉਹਨਾਂ ਨੇ ਕਿਹਾ ਵੀ ਹਫਤੇ ਤੱਕ ਆ ਜਾਣੇ ਆ। ਹਫਤਾ ਮੇਰੇ ਖਿਆਲ ਨਾਲ ਅੱਜ ਭਲਕੇ ਹਫਤਾ ਹੋ ਜਾਣਾ ਉਹਨਾਂ ਦਾ।
ਮਾਲਕਾਂ ਦਾ ਨਾਮ ਕੀ ਆਪਣੇ ਦਾ?
ਇਹ ਜਹਾਜ਼ਗੜ੍ਹ ਦੀਆਂ ਗੱਡੀਆਂ ਜੀ ਜਿਨ੍ਹਾਂ ਦਾ ਚੱਲਦੀਆਂ।
ਜਹਾਜ਼ਗੜ੍ਹ ਦੀਆਂ ਗੱਡੀਆਂ।
ਹਾਂਜੀ, ਉਹ ਉਹਨਾਂ ਨੇ ਕਿਰਾਏ ਤੇ ਲਈਆਂ ਹੋਈਆਂ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਟ੍ਰੈਫਿਕ ਦੇ ਵਿੱਚ ਹੀ?
ਮੈਨੂੰ ਤੇ ਆਹ ਮਹੀਨਾ ਵੀ ਨਹੀਂ ਹੋਇਆ ਪੂਰਾ ਇੱਥੇ ਆਏ ਨੂੰ।
ਮਹੀਨਾ ਵੀ ਨਹੀਂ ਹੋਇਆ।
ਹਾਂ, ਕਿਉਂਕਿ ਡਰਾਈਵਰ ਉਹਨਾਂ ਨੇ ਫੇਰ ਚੇਂਜ ਕੀਤਾ ਹੋਇਆ ਨਾ, ਮੈਨੂੰ ਇਹ ਮਹੀਨਾ ਵੀ ਨਹੀਂ ਪੂਰਾ ਹੋਇਆ ਅਜੇ। ਮੈਂ ਉਹਨਾਂ ਨੂੰ ਕਾਫੀ ਵਾਰ ਕਹਿ ਚੁੱਕਾ, ਇੰਨੀ ਗੱਲ ਕਹਿ ਚੁੱਕਾ ਹਾਂ। ਬਾਕੀ ਉਹ ਆਂਦੇ ਵੀ ਅਪਲਾਈ ਕੀਤਾ ਹੋਇਆ ਨੰਬਰ ਇਹ ਗੱਡੀ ਦਾ ਬਾਹਰ ਦਾ ਨਾ, ਸ਼ਾਇਦ ਅਸਾਮ ਦਾ ਨੰਬਰ ਆ ਤੇ ਅਪਲਾਈ ਕੀਤਾ ਹੋਇਆ ਉਹਨਾਂ ਨੇ, ਪੰਜਾਬ ਦਾ ਨੰਬਰ ਅਪਲਾਈ।
ਤੁਸੀਂ ਜਦੋਂ ਅੱਜ ਜਦੋਂ ਦੀ ਗੱਡੀ ਚਲਾਉਂਦੇ, ਤੁਸੀਂ ਕਾਗਜ਼ ਵੇਖੇ, ਇਹਦੇ ਕਾਗਜ਼ ਪੱਤਰ ਹੈਗੇ ਆ?
ਪਰ ਸਰ ਇਹਦੇ ਉਹ ਕਾਗਜ਼ ਪੱਤਰ ਵੇਖੋ, ਇਹ ਮਾਲਕ ਉਹ ਹੋ ਰਿਹਾ ਉਹਨਾਂ ਦੇ, ਉਹ ਕਹਿੰਦੇ ਸਾਡੇ ਕੋਲ ਇਹਦਾ ਸਾਰਾ ਕੁਝ ਪੂਰਾ। ਮਾਲਕ ਹੁਣ ਗੱਡੀ ਦੇ ਕਾਗਜ਼ ਪੱਤਰ ਰੱਖਣਗੇ ਫੇਰ ਹੀ ਆ, ਉਹ ਉਹਨਾਂ ਨੇ ਸਾਂਭੇ ਹੋਏ ਆ। ਕੱਲ੍ਹ ਨੂੰ ਜਿੱਦਾਂ ਹੁਣ ਬਾਰ-ਬਾਰ ਡਰਾਈਵਰ ਬਦਲਦਾ, ਕੋਈ ਡਰਾਈਵਰ ਕਾਗਜ਼ ਪੱਤਰ ਉਹਨਾਂ ਦੇ ਉਰਾਂ ਪਰਾਂ ਕਰਦੇ।
ਤੁਹਾਡੇ ਕੋਲ ਤੁਹਾਡੇ ਕੋਲ ਆਪਣਾ ਡਰਾਈਵਰੀ ਲਾਇਸੈਂਸ ਹੈਗਾ?
ਮੇਰਾ ਸਭ ਕੁਛ ਆ, ਮੇਰਾ ਦਫ਼ਤਰ ਇੱਥੇ ਟ੍ਰੈਫਿਕ ਦਫ਼ਤਰ ਜਮ੍ਹਾਂ ਹੋਇਆ ਹੈ, ਮੇਰਾ ਜਮ੍ਹਾਂ ਹੋਇਆ ਵਾ ਕਿ ਕੱਲ੍ਹ ਨੂੰ ਕਿਤੇ ਇਸ ਗੱਡੀ ਦੇ ਮੇਰੇ ਕੋਲ ਕੋਈ ਉੱਨੀ ਇੱਕੀ ਹੋ ਜਾਏ, ਮੈਂ ਫਰਾਰ ਨਾ ਹੋ ਸਕਾਂ ਬਸ।
ਨਹੀਂ ਨਹੀਂ, ਹੁਣ ਤੁਹਾਡੇ ਕੋਲ ਡਰਾਈਵਰੀ ਲਾਇਸੈਂਸ ਹੈਗਾ ਇਸ ਟਾਈਮ?
ਇਸ ਕਰਕੇ ਮੇਰੇ ਮੇਰੇ ਵੀ ਆਪਣੇ ਵੀ ਡਾਕੂਮੈਂਟ ਜਮ੍ਹਾਂ ਕੀਤੇ ਹੋਏ ਆ। ਹਾਂਜੀ।